ਸਤਿ ਸ਼੍ਰੀ ਅਕਾਲ ਦੋਸਤੋ, Lok Ran Punjabi ਤੇ ਸਵਾਗਤ। ਮੈਂ Gurjinder Singh Bhangu. ਅੱਜ Punjab ਦੀਆਂ ਦੋ ਅਹਿਮ ਖਬਰਾਂ ਨੇ ਜਿਨ੍ਹਾਂ ਖਬਰਾਂ ਦੇ ਨਾਲ ਤੁਹਾਡੀ ਸਾਂਝ ਪਾਵਾਂਗੇ। ਇੱਕ ਖਬਰ ਤਾਂ ਹੈਗੀ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਜੁੜੀ ਹੋਈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ, ਜਿਹੜੇ ਖਡੂਰ ਸਾਹਿਬ ਤੋਂ ਆਜ਼ਾਦ ਮੈਂਬਰ ਆਫ ਪਾਰਲੀਮੈਂਟ ਵੀ ਨੇ, ਲਗਾਤਾਰ ਉਹਨਾਂ ਦੀ ਜਿਹੜੀ ਮੁਸ਼ਕਲਾਂ ਨੇ ਉਹਨਾਂ ਮੁਸ਼ਕਲਾਂ ਦੇ ਵਿੱਚ ਵਾਧਾ ਹੀ ਹੋ ਰਿਹਾ। ਜਿੱਥੇ ਇੱਕ ਪਾਸੇ ਗੱਲ ਚੱਲ ਰਹੀ ਸੀ ਕਿ ਇੱਕ ਨਵਾਂ Shiromani Akali Dal ਅੰਮ੍ਰਿਤਪਾਲ ਦਾ ਧੜਾ ਬਣਾ ਸਕਦਾ, ਉੱਥੇ ਹੀ ਨਵਾਂ Akali-Dal ਬਣਨ ਤੋਂ ਪਹਿਲਾਂ ਅੰਮ੍ਰਿਤਪਾਲ ਮੁਸ਼ਕਲਾਂ ਦੇ ਵਿੱਚ ਘਿਰ ਗਏ। ਕੀ ਮੁਸ਼ਕਲ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਇਸ ਤੋਂ ਇਲਾਵਾ ਦੂਜੀ ਖਬਰ ਲਵਾਂਗੇ ਕਿ ਅੱਜ Punjab ਦੇ ਜ਼ਿਲ੍ਹੇ ਮੋਗਾ ਦੇ ਵਿੱਚ SKM ਆਪਣੀ ਇੱਕ ਵੱਡੀ ਕਿਸਾਨ ਮਹਾਪੰਚਾਇਤ ਕਰਨ ਜਾ ਰਿਹਾ। ਇਸ ਕਿਸਾਨ ਮਹਾਪੰਚਾਇਤ ਦੇ ਕੀ ਅਰਥ ਨੇ, ਕਿਉਂ ਕਿਸਾਨ ਜਥੇਬੰਦੀਆਂ ਲਗਾਤਾਰ ਕਿਸਾਨ ਮਹਾਪੰਚਾਇਤਾਂ ਕਰ ਰਹੀਆਂ ਨੇ, ਆਖਰ ਕੀ ਇਹਨਾਂ ਦੇ ਨਤੀਜੇ ਨਿਕਲਣਗੇ, ਨਤੀਜੇ ਦਾ ਭਾਵ ਕਿ ਕਿਸਾਨਾਂ ਨੂੰ ਕੀ ਬੈਨੀਫਿਟਸ ਹੋਣਗੇ, ਉਹਦੇ ਤੇ ਆਪਾਂ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ ਆ ਜਾਓ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਪਰ। ਅੰਮ੍ਰਿਤਪਾਲ ਜਿਹੜੇ ਦੁਬਈ ਤੋਂ ਆਉਂਦੇ ਨੇ, Punjab ਦੇ ਵਿੱਚ ਆਪਣਾ ਆ ਕੇ ਪ੍ਰਚਾਰ ਸ਼ੁਰੂ ਕਰਦੇ ਨੇ। ਉਸ ਤੋਂ ਬਾਅਦ ਅਲੱਗ ਜਿਸ ਤਰੀਕੇ ਦੀਆਂ ਸਟੇਟਮੈਂਟਸ ਅੰਮ੍ਰਿਤਪਾਲ ਦੀਆਂ ਆਉਂਦੀਆਂ ਨੇ ਜਾਂ ਅਜਨਾਲੇ ਥਾਣਾ ਦੀ ਘਟਨਾ ਵਾਪਰਦੀ ਹੈ, ਸਰਕਾਰ ਨੂੰ ਲੱਗਦਾ ਕਿ ਇਹ ਸਭ ਸਾਰਾ ਕੁਛ ਜਿਹੜਾ ਹੈਗਾ, ਭਾਵੇਂ ਉਹ Punjab ਸਰਕਾਰ ਹੋਵੇ ਜਾਂ ਸੈਂਟਰ ਦੀ ਸਰਕਾਰ ਹੋਵੇ, ਉਹਨਾਂ ਨੂੰ ਲੱਗਦਾ ਕਿ ਦੇਸ਼ ਦੇ ਲਈ ਇਹ ਖਤਰਾ ਜੋ ਕੁਛ ਅੰਮ੍ਰਿਤਪਾਲ ਕਰ ਰਿਹਾ, ਇਸੇ ਤਹਿਤ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਜਾਂਦਾ। NSA National Security Act Amritpal Singh ਹੋਰਾਂ ਦੇ ਉੱਪਰ ਲੱਗਦਾ ਤੇ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਭੇਜਿਆ ਜਾਂਦਾ। ਅੰਮ੍ਰਿਤਪਾਲ ਉੱਥੋਂ ਇੱਕ ਅਨਾਉਂਸਮੈਂਟ ਕਰਦੇ ਨੇ, ਉਹਨਾਂ ਦੇ ਜਿਹੜੇ ਵਕੀਲ ਨੇ ਰਾਜਦੇਵ ਸਿੰਘ ਖਾਲਸਾ, ਉਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੂਗਾ ਖਡੂਰ ਸਾਹਿਬ ਤੋਂ। ਚੋਣ ਲੜਦੇ ਨੇ ਤੇ ਅੰਮ੍ਰਿਤਪਾਲ ਸਿੰਘ ਹੋਰੀ ਜਿੱਤ ਵੀ ਜਾਂਦੇ ਨੇ। ਇੱਕ ਵੱਡੇ ਮਾਰਜਨ ਦੇ ਨਾਲ ਅੰਮ੍ਰਿਤਪਾਲ ਜਿਹੜੇ ਹੈਗੇ ਨੇ ਉਹ ਮੈਂਬਰ ਆਫ ਪਾਰਲੀਮੈਂਟ ਬਣਦੇ ਨੇ। ਪਰ ਲੋਕਾਂ ਨੇ ਵੋਟਾਂ ਪਾਈਆਂ ਕਿ ਜੇਲ੍ਹ ਤੋਂ ਬਾਹਰ ਆ ਜਾਊਗਾ ਅੰਮ੍ਰਿਤਪਾਲ ਤੇ ਬਾਹਰ ਆਉਣ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਜਾਊਗਾ, ਪਰ ਪਾਰਲੀਮੈਂਟ ਦੇ ਵਿੱਚ ਨਹੀਂ, ਅੰਮ੍ਰਿਤਪਾਲ ਫਿਲਹਾਲ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੈ। ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਹੈ। ਤੇ ਇੱਕ ਕਤਲ ਹੁੰਦਾ ਗੁਰਪ੍ਰੀਤ ਸਿੰਘ ਹਰੀਨੌ, ਜ਼ਿਲ੍ਹਾ ਫਰੀਦਕੋਟ। ਕਿਹਾ ਜਾਂਦਾ ਕਿ ਉਹ ਪਹਿਲਾਂ ਵੀ ਜਿਹੜੀ ਵਾਰਸ Punjab ਦੀ ਜਥੇਬੰਦੀ ਹੈ ਜਿਹਨੂੰ ਦੀਪ ਸਿੱਧੂ ਨੇ ਬਣਾਇਆ ਸੀ, ਉਸ ਜਥੇਬੰਦੀ ਦੇ ਨਾਲ ਜੁੜਿਆ ਹੋਇਆ ਸੀ। ਇੱਕ ਅਹੁਦਾ ਸੀ ਗੁਰਪ੍ਰੀਤ ਸਿੰਘ ਕੋਲੇ ਉਸ ਜਥੇਬੰਦੀ ਦਾ। ਦੀਪ ਸਿੱਧੂ ਦੀ ਮੌਤ ਤੋਂ ਬਾਅਦ ਥੋੜ੍ਹਾ ਬਹੁਤਾ ਅਲੱਗ ਹੁੰਦਾ, ਪਰ ਅੰਮ੍ਰਿਤਪਾਲ ਦੇ ਲਈ ਵੀ ਕੰਮ ਕਰਦਾ ਗੁਰਪ੍ਰੀਤ ਸਿੰਘ ਹਰੀਨੌ। ਤੇ ਅਖੀਰ ਦੇ ਵਿੱਚ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋ ਜਾਂਦਾ, ਜਿਹਦੇ 'ਚ ਜਾਂਚ ਦੇ ਵਿੱਚ ਤਮਾਮ ਗੱਲਾਂ ਆਉਂਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵੀ ਹੱਥ ਹੈ ਇਸ ਕਤਲ ਦੇ ਵਿੱਚ। ਤੇ ਗੈਂਗਸਟਰ ਜਿਹੜਾ ਤੇ ਬਾਅਦ ਦੇ ਵਿੱਚ ਇਹਨੂੰ ਅੱਤਵਾਦੀ ਘੋਸ਼ਿਤ ਕੀਤਾ ਗਿਆ, ਐਲਾਨਿਆ ਗਿਆ, ਅਰਸ਼ਦੀਪ ਡੱਲੇ ਨੂੰ ਵੀ ਇਹਦੇ 'ਚ ਇਨਵੋਲਵ ਕਰ ਲਿਆ ਜਾਂਦਾ। ਤੇ ਹੁਣ ਤੱਕ ਉਹਦੇ 'ਚ ਲਗਾਤਾਰ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ, ਕਈ ਲੇਟੈਸਟ ਅਪਡੇਟਸ ਆਈਆਂ ਉਹਦੇ 'ਚ। ਪਰ ਬੀਤੇ ਕੱਲ੍ਹ ਇੱਕ ਅਨਾਉਂਸਮੈਂਟ ਹੁੰਦੀ ਹੈ, ਖਾਸ ਕਰਕੇ ਮੀਡੀਆ ਦੇ ਰਾਹੀਂ ਇਹ ਗੱਲ ਬਾਹਰ ਆਉਂਦੀ ਹੈ ਕਿ NSA ਦੇ ਤਹਿਤ ਬੰਦ ਅੰਮ੍ਰਿਤਪਾਲ ਤੇ ਅੱਤਵਾਦੀ ਅਰਸ਼ ਡਾਲਾ ਦੇ ਉੱਪਰ UAPA ਦੇ ਐਕਟ ਹੈ ਜਿਹੜਾ ਉਹ ਲਾਗੂ ਕਰਤਾ ਗਿਆ ਕਿ ਜਿਹੜੀਆਂ ਇਹਨਾਂ ਦੀਆਂ ਐਕਟੀਵਿਟੀਜ਼ ਨੇ ਉਹ ਦੇਸ਼ ਦੇ ਖਿਲਾਫ ਨੇ, ਉਹ ਦੇਸ਼ ਧਰੋਹ ਦੇ ਵਿੱਚ ਮੰਨੀਆਂ ਜਾ ਰਹੀਆਂ ਨੇ। ਇਸ ਕਰਕੇ UAPA, ਯੂਆਪਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮੋਟੇ ਸ਼ਬਦਾਂ ਦੇ ਵਿੱਚ, ਉਹਦੇ ਤਹਿਤ ਅੰਮ੍ਰਿਤਪਾਲ ਨੂੰ ਵੀ, ਅੰਮ੍ਰਿਤਪਾਲ ਤਾਂ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਤੇ ਵੀ ਲਾਇਆ ਗਿਆ ਅੰਮ੍ਰਿਤਪਾਲ ਤੇ ਨਾਲੋਂ ਨਾਲ ਅਰਸ਼ ਡਾਲਾ ਦੇ ਉੱਪਰ ਵੀ ਲਾਇਆ ਗਿਆ। ਇੱਕ ਚਰਚਾ ਇਹ ਵੀ ਹੈ ਕਿ ਅੰਮ੍ਰਿਤਪਾਲ ਸਿੰਘ ਹੋਰੀਂ Akali-Dal ਬਣਾਉਣਾ ਚਾਹੁੰਦੇ ਨੇ। ਅੰਮ੍ਰਿਤਪਾਲ ਹੋਰਾਂ ਦੇ ਨਾਲ ਕਈ ਹੋਰ ਜਿਹੜਾ ਉਹਨਾਂ ਦਾ ਧੜਾ ਜਿਹਨੂੰ ਪੰਥਕ ਆਗੂ ਕਹਾਉਂਦੇ ਨੇ ਉਹ ਧੜਾ ਵੀ ਹੈਗਾ, ਜਿਹਦੇ 'ਚ ਸਰਬਜੀਤ ਸਿੰਘ ਖਾਲਸਾ ਜਿਹੜੇ ਅੰਮ੍ਰਿਤਪਾਲ ਵਾਂਗ ਹੀ ਆਜ਼ਾਦ MP ਬਣੇ ਨੇ ਫਰੀਦਕੋਟ ਤੋਂ, ਉਹ ਵੀ ਨਾਲ ਨੇ। ਹਾਲਾਂਕਿ ਉਹਨਾਂ ਨੇ ਤਾਂ ਇੱਕ ਨਾਮ ਵੀ ਆਪਣਾ ਡਿਸਕਲੋਜ਼ ਕਰਤਾ ਸੀ ਕਿ ਅਸੀਂ ਨਾਮ ਭੇਜੇ ਹੋਏ ਨੇ, ਸਾਡੀ ਪ੍ਰਾਇਓਰਟੀ ਜਾਂ ਕੁਛ ਹੈਗਾ, ਅਸੀਂ ਚਾਹੁੰਦੇ ਹਾਂ Shiromani Akali Dal ਅੰਮ੍ਰਿਤਸਰ ਹੋਵੇ। ਬੀਤੇ ਕਈ ਦਿਨਾਂ ਤੋਂ ਇਸ ਗੱਲ ਦੀ ਚਰਚਾ ਤੁਰ ਰਹੀ ਸੀ ਕਿ ਮਾਘੀ ਦੇ ਦਿਨ 14 ਤਰੀਕ ਨੂੰ ਅਨਾਉਂਸਮੈਂਟ ਜਿਹੜੀ ਹੈਗੀ ਹੈ ਉਹ ਅਨਾਉਂਸਮੈਂਟ ਇਹ ਜਿਹੜਾ ਧੜਾ, ਇਹ ਧੜਾ ਕਰ ਸਕਦਾ। ਜਿਵੇਂ Punjab ਦੇ ਵਿੱਚ ਇੱਕ ਪੰਥਕ ਖਲਾਅ ਹੈਗਾ ਜਾਂ ਇੱਕ ਪੰਥਕ ਸਪੇਸ Punjab ਦੇ ਵਿੱਚ ਹੈਗੀ ਹੈ, ਤਾਂ ਜਿਹੜੇ ਪੰਥਕ ਗਰੁੱਪ ਹੈਗਾ ਇਹਨਾਂ ਨੂੰ ਲੱਗਦਾ ਹੋਊਗਾ, ਇਸੇ ਕਰਕੇ Shiromani Akali Dal ਦੀ ਅਨਾਉਂਸਮੈਂਟ ਕਰ ਰਹੇ ਨੇ ਕਿ ਜਿਵੇਂ ਅੰਮ੍ਰਿਤਪਾਲ ਸਿੰਘ ਹੋਰੀਂ ਇੱਕ ਵੱਡੀ ਮੈਜੋਰਟੀ ਦੇ ਨਾਲ ਜਿੱਤੇ, ਜਾਂ ਫਿਰ ਜਿਵੇਂ ਸਰਬਜੀਤ ਸਿੰਘ ਖਾਲਸਾ ਹੋਰੀਂ ਆਜ਼ਾਦ ਮੈਂਬਰ ਪਾਰਲੀਮੈਂਟ ਬਣੇ, ਦੋਨੋਂ ਆਜ਼ਾਦ ਮੈਂਬਰ ਪਾਰਲੀਮੈਂਟ ਬਣੇ, ਕਿ ਜੇਕਰ ਅਸੀਂ 27 ਦੀਆਂ ਚੋਣਾਂ ਦੇ ਵਿੱਚ ਉਤਰਦੇ ਹਾਂ ਆਪਣਾ Shiromani Akali Dal ਲੈ ਕੇ, ਤਾਂ ਹੋ ਸਕਦਾ ਕਿ ਅਸੀਂ Punjab ਦੇ ਵਿੱਚ ਆਪਣੀ ਸਰਕਾਰ ਵੀ ਬਣਾ ਜਾਈਏ। ਹੋ ਸਕਦਾ ਇਹੋ ਜਿਹੀਆਂ ਗੱਲਾਂ ਜਿਹੜੀ ਹੈਗੀਆਂ ਨੇ ਇਹ ਆਪ ਇਹ ਲੋਕ ਸੋਚਦੇ ਹੋਣ, ਜਾਂ ਫਿਰ ਜਿਹੜੇ ਨੇੜਲੇ ਤੇੜਲੇ ਹੁੰਦੇ ਨੇ ਸਲਾਹ ਦੇਣ ਵਾਲੇ ਉਹ ਵੀ ਦੱਸਦੇ ਹੋਣ ਕਿ ਜਿਵੇਂ ਤੁਸੀਂ ਮੈਂਬਰ ਜਿੱਤੇ ਸੀ, ਐਂ ਤੁਸੀਂ MLA ਜਿੱਤ ਸਕਦੇ ਹੋ, ਇੱਦਾਂ ਹੀ Punjab ਦੇ ਲੋਕ ਤੁਹਾਨੂੰ ਵੋਟਾਂ ਪਾ ਸਕਦੇ ਨੇ। ਪਰ ਉਸ ਤੋਂ ਪਹਿਲਾਂ ਹੀ, ਅਨਾਉਂਸਮੈਂਟ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਮੁਸ਼ਕਲਾਂ ਦੇ ਵਿੱਚ ਲਗਾਤਾਰ ਜਿਹੜਾ ਦੋਸਤੋ ਵਾਧਾ ਹੋਇਆ। ਤੇ ਦੂਜੀ ਖਬਰ ਹੈਗੀ ਹੈ ਕਿਸਾਨਾਂ ਦੇ ਨਾਲ ਜੁੜੀ ਹੋਈ। ਇੱਕ ਗਰੁੱਪ ਤਾਂ ਉਹ ਹੈ ਜਿਹੜਾ ਸ਼ੰਭੂ ਬੈਠਾ, ਜਿਹੜਾ KMM ਹੈ, ਕਿਸਾਨ ਮਜ਼ਦੂਰ ਮੋਰਚਾ, ਜਿਹਦੇ 'ਚ 10 ਜਥੇਬੰਦੀਆਂ ਸ਼ਾਮਲ ਨੇ। ਦੂਜਾ ਮੋਰਚਾ ਹੈਗਾ SKM non political, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਜਿਹਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਕਰ ਰਹੇ ਨੇ, ਖਨੌਰੀ ਬਾਰਡਰ ਬੈਠਾ ਜਿਹੜਾ, ਜਿਹਦੇ 'ਚ 14 ਜਥੇਬੰਦੀਆਂ ਨੇ, 14 ਖਨੌਰੀ, 10 ਸ਼ੰਭੂ, ਇੱਕ KMM forum, ਦੂਜਾ ਫੋਰਮ SKM, ਦੋ ਫੋਰਮਾਂ ਦੀਆਂ 24 ਜਥੇਬੰਦੀਆਂ ਲੜਾਈ ਲੜ ਰਹੀਆਂ ਨੇ ਪਿਛਲੀ 13 ਫਰਵਰੀ ਤੋਂ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ MSP ਦੇ ਉੱਪਰ ਪ੍ਰੋਟੈਸਟ ਕਰਾਂਗੇ। ਸਾਲ 13 ਫਰਵਰੀ ਨੂੰ ਕਿਸਾਨਾਂ ਨੂੰ ਦਿੱਲੀ ਜਾਣ ਦਾ ਹੋ ਜਾਊਗਾ, ਦਿੱਲੀ ਜਾਣ ਨਹੀਂ ਦਿੱਤਾ ਗਿਆ, ਸਾਲ ਸ਼ੰਭੂ ਤੇ ਖਨੌਰੀ ਬੈਠਿਆਂ ਨੂੰ ਹੋ ਜਾਊਗਾ।
ਇਹਦੇ ਨਾਲ ਦੂਜਾ ਜਿਹੜਾ SKM ਹੈ, ਉਹ SKM ਜਿਹੜਾ ਦਿੱਲੀ ਬਣਿਆ ਸੀ। ਜਿਵੇਂ ਇਸ SKM ਨੂੰ ਆਪਾਂ ਕਹਿੰਦੇ ਹਾਂ ਕਿ ਨਾਨ ਪੋਲੀਟੀਕਲ ਹੈ, ਉਹ SKM ਹੈਗਾ ਭਾਰਤ, ਜਿਹਦੇ 'ਚ ਤਮਾਮ ਭਾਰਤ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਦੀ ਸ਼ਮੂਲੀਅਤ ਹੈ। ਉਹ ਅੱਜ ਮੋਗਾ ਦੇ ਵਿੱਚ ਇੱਕ ਆਪਣੀ ਕਿਸਾਨ ਮਹਾਪੰਚਾਇਤ ਕਰ ਰਿਹਾ। ਉਹ ਕਿਸਾਨ ਮਹਾਪੰਚਾਇਤ ਜਿਹੜੀ ਬੀਤੇ ਦਿਨੀ ਟੋਹਾਣਾ ਦੇ ਵਿੱਚ ਰੱਖੀ ਗਈ ਸੀ। ਮੰਗਾਂ ਉਹੀ ਨੇ, ਮੰਗਾਂ ਦੋਨੋਂ ਜਿਹੜੇ ਫੋਰਮ ਨੇ, ਦੋਨੋਂ SKM ਨੇ, ਉਹਨਾਂ ਦੀਆਂ ਮੰਗਾਂ, ਇਹਨਾਂ ਦੀਆਂ ਮੰਗਾਂ ਬਿਲਕੁਲ ਸੇਮ ਨੇ। ਅੱਜ ਉਗਰਾਹਾਂ ਜਥੇਬੰਦੀ ਦੇ ਵੱਡੇ ਕਾਫਲੇ ਜਾ ਰਹੇ ਨੇ। SKM ਦੇ ਵਿੱਚ ਹੋਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਜਥੇਬੰਦੀਆਂ ਲਗਾਤਾਰ ਇੱਕ ਵੱਡੇ ਤਰੀਕੇ ਨਾਲ ਆਰਗੇਨਾਈਜ਼ ਹੋ ਕੇ ਉੱਥੇ ਪਹੁੰਚ ਰਹੇ ਨੇ ਕਿ ਅਸੀਂ ਸੈਂਟਰ ਦੀ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਸਾਡੀ ਤਾਕਤ ਇੱਕ ਹੈ। ਅਸੀਂ ਬੇਸ਼ੱਕ ਹਲੇ ਦਿੱਲੀ ਆਉਣਾ ਨਹੀਂ ਚਾਹੁੰਦੇ, ਪਰ ਜੇ ਅਸੀਂ ਦਿੱਲੀ ਆਉਣ ਦਾ ਐਲਾਨ ਕਰੀਏ, ਕੋਈ ਵੀ ਸਾਨੂੰ ਕੰਧ ਦੀਵਾਰ ਰੋਕ ਨਹੀਂ ਸਕੂਗੀ। ਇਹ ਗੱਲ SKM Bharat ਕਹਿੰਦਾ। ਬੀਤੇ ਦਿਨੀ ਰਾਕੇਸ਼ ਟਿਕੈਤ ਹੋਰਾਂ ਦੀ ਸਟੇਟਮੈਂਟ ਆਉਂਦੀ ਹੈ ਕਿ ਜਿਹੜੇ ਖਨੌਰੀ ਬਾਰਡਰ ਬੈਠੇ ਨੇ ਜਾਂ ਸ਼ੰਭੂ ਬਾਰਡਰ ਬੈਠੇ ਨੇ, ਇਸ ਮੋਰਚੇ ਨੂੰ ਭਾਰਤ ਸਰਕਾਰ ਲੰਮਾ ਚਲਾਉਣਾ ਚਾਹੁੰਦੀ ਹੈ, ਭਾਰਤ ਸਰਕਾਰ ਦੇ ਕਹੇ ਦੇ ਮੋਰਚਾ ਲੱਗਿਆ ਹੋਇਆ ਜਾਂ ਭਾਰਤ ਸਰਕਾਰ ਦੇ ਹਿੱਤ ਦੇ ਵਿੱਚ ਮੋਰਚਾ। ਇਹ ਗੱਲ ਰਾਕੇਸ਼ ਟਿਕੈਤ ਹੋਰਾਂ ਨੇ ਕਹੀ ਸੀ। ਇਸ ਗੱਲ ਨੂੰ ਕਾਊਂਟਰ ਵੀ ਕੀਤਾ ਸੀ ਜਿਹੜੇ ਕਿਸਾਨ ਉੱਥੇ ਬੈਠੇ ਨੇ। MSP ਦੀ ਮੰਗ ਹੈ, ਲਖੀਮਪੁਰ ਖੀਰੀ ਦੇ ਇਨਸਾਫ ਦੀ ਮੰਗ ਹੈ, ਬਿਜਲੀ ਸੋਧ ਬਿੱਲ ਦੀ ਮੰਗ ਹੈ, ਪਰਾਲੀ ਬਿੱਲ ਦੀ ਮੰਗ ਹੈ, ਭਾਰਤ WTO ਦੇ ਵਿੱਚੋਂ ਬਾਹਰ ਆਵੇ, ਫ੍ਰੀ ਟ੍ਰੇਡ ਬੰਦ ਹੋਵੇ। ਇਹ ਸਾਰੀਆਂ ਚੀਜ਼ਾਂ ਲੈ ਕੇ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ ਦੋਸਤੋ, ਉਹ ਲੜ ਰਹੀਆਂ ਨੇ। ਜਿਹੜੇ ਕੇਸ ਕਹਿੰਦੇ ਕਿ ਪਹਿਲਾਂ ਪਾਏ ਗਏ, ਭਾਵੇਂ Punjab ਦੇ ਵਿੱਚ ਰੇਲਾਂ ਰੋਕੀਆਂ ਜਾਂ ਦਿੱਲੀ ਕੇਸ ਪਾਏ ਗਏ, ਉਹਨਾਂ ਸਾਰੇ ਕੇਸਾਂ ਨੂੰ ਰੱਦ ਕਰੇ ਸਰਕਾਰ। ਇਹ ਮੰਗਾਂ ਲੈ ਕੇ ਕਿਸਾਨ ਦੋਸਤੋ ਲੜ ਰਹੇ ਨੇ। ਕਰਜ਼ੇ ਦਾ ਵਿੱਚ ਇਸ਼ੂ ਹੈਗਾ ਕਿ ਕਰਜ਼ੇ ਦੇ ਉੱਪਰ ਲੀਕ ਮਾਰੀ ਜਾਵੇ। ਜਿਸ ਤਰੀਕੇ ਦੇ ਨਾਲ ਕਾਰਪੋਰੇਟ ਦਾ ਕਰਜ਼ਾ ਮਾਫ ਕੀਤਾ ਗਿਆ, ਉਸੇ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਦੇਸ਼ ਤੇ ਜਿਹੜੇ ਹਰ ਰੋਜ਼ ਖੁਦਕੁਸ਼ੀਆਂ ਕਰ ਰਹੇ ਨੇ, ਉਹਨਾਂ ਕਿਸਾਨਾਂ ਦਾ ਜਿਹੜਾ ਕਰਜ਼ਾ, ਉਹ ਕਰਜ਼ਾ ਵੀ ਮਾਫ ਕੀਤਾ ਜਾਵੇ। ਜਿਵੇਂ ਦੇਖੋ ਕਿ Punjab ਦੇ PAU ਦੀ ਰਿਪੋਰਟ ਹੈ ਲੁਧਿਆਣਾ ਯੂਨੀਵਰਸਿਟੀ ਦੀ, ਕੀ ਕਹਿੰਦੀ ਹੈ ਰਿਪੋਰਟ? ਉਹ ਕਹਿੰਦੀ ਹੈ ਕਿ Punjab ਦੇ ਵਿੱਚ ਹਰ ਰੋਜ਼ 3 ਤੋਂ 5 ਜਿਹੜੇ ਕਿਸਾਨ ਨੇ, ਉਹ ਕਿਸਾਨ ਸੁਸਾਈਡ ਕਰਦੇ ਨੇ। ਤੇ ਦੂਜੇ ਪਾਸੇ ਉਹ ਲੋਕ ਨੇ ਜਿਨ੍ਹਾਂ ਦਾ ਹੁਣ 10 ਸਾਲ ਦੇ ਵਿੱਚ, ਯਾਨੀ ਕਿ 13, 14, 14 ਤੋਂ ਲੈ ਕੇ 23, 24 ਤੱਕ ਇੱਕ 10 ਸਾਲ ਦੀ ਟੈਨਿਓਰ ਬਣਦੀ ਹੈ BJP ਸਰਕਾਰ ਦੀ, ਉਹਨਾਂ ਦਾ ਕਰਜ਼ਾ ਮਾਫ ਕੀਤਾ ਗਿਆ 16,11,000 ਕਰੋੜ ਕਾਰਪੋਰੇਟ ਦਾ ਮਾਫ ਕੀਤਾ ਗਿਆ, ਜਿਹਦੇ ਚੋਂ 9,25,000 ਕਰੋੜ ਤਾਂ ਉਹਨਾਂ ਦਾ ਮਾਫ ਕੀਤਾ ਗਿਆ ਜਿਹੜੇ NPA ਹੋਏ ਹੋਏ ਸੀ। ਇਸ ਤੋਂ ਇਲਾਵਾ ਜਿਹੜੇ ਡਿਫਾਲਟਰ ਉਸ ਤਰੀਕੇ ਨਾਲ ਸੀਗੇ, ਬੈਂਕ ਦੇ ਨਾਲ ਧੋਖਾਧੜੀ ਕਰਕੇ, ਨਕਲੀ ਤਰੀਕੇ ਨਾਲ ਕਾਗਜ਼ਾਤ ਤਿਆਰ ਕਰਕੇ ਜਾਲੀ ਕੰਪਨੀਆਂ ਖੜ੍ਹੀਆਂ ਕਰ ਲਈਆਂ ਗਈਆਂ, ਉਹਨਾਂ ਦਾ ਮਾਫ ਕੀਤਾ ਗਿਆ। ਤੁਸੀਂ ਦੇਖੋ ਕਿ ਹਿੰਦੁਸਤਾਨ ਦੇ ਵਿੱਚ, ਦੇਸ਼ ਦੇ ਵਿੱਚ ਕਿੰਨੇ ਨਾਮ ਨੇ।
ਨੀਰਵ Modi, ਮੇਹੁਲ ਚੌਕਸੀ, ਵਿਜੇ ਮਾਲੀਆ ਤੇ ਸਹਾਰਾ ਗਰੁੱਪ ਸੀ ਉਹ, ਹਾਲਾਂਕਿ ਪਿੱਛੇ ਜੋ ਕੁਛ ਹੋਇਆ ਸਾਰਾ ਆਪਾਂ ਨੂੰ ਦੇਖਿਆ। ਉਹ ਇਹ ਲੋਕ ਜਿਹੜੇ ਪੈਸਾ ਲੈ ਕੇ ਦੌੜ ਗਏ, ਇਹ ਹਜੇ ਰੇਸ ਤੋਂ ਬਾਹਰ ਨੇ। ਪਰ ਉਹ ਕਾਰਪੋਰੇਟ ਲੋਕ ਜਿਹੜੇ ਕਰਜ਼ਾ ਮੋੜਨ ਦੇ ਸਮਰੱਥ ਵੀ ਨੇ, ਜਿਹੜੇ ਲੱਖਾਂ ਕਰੋੜਾਂ ਦੇ ਲੋਨ ਬੈਂਕਾਂ ਤੋਂ ਸਿਰਫ ਇਸ ਕਰਕੇ ਕਰਾਉਂਦੇ ਨੇ ਕਿ ਅਸੀਂ ਸਰਕਾਰ ਦਾ ਮੋਢਾ ਵਰਤ ਕੇ ਬਾਅਦ ਦੇ ਵਿੱਚ OTS ਕਰਵਾ ਲਾਂਗੇ ਤੇ ਸਾਡਾ ਜਿਹੜਾ ਕਰਜ਼ਾ ਉਹ ਮਾਫ ਹੋ ਜਾਊਗਾ। ਜਦੋਂ ਬੈਂਕਾਂ, ਛੋਟੀਆਂ ਜਿਹੜੀਆਂ ਬੈਂਕਾਂ ਨੇ, ਛੋਟੀਆਂ ਵੱਡੀਆਂ ਬੈਂਕਾਂ, ਜਿਹੜੇ ਸਰਕਾਰੀ ਅਦਾਰੇ ਨੇ ਬੈਂਕਾਂ ਦੇ ਰੂਪ ਦੇ ਵਿੱਚ, ਉਹਨਾਂ ਤੋਂ ਪੈਸਾ ਲੈ ਕੇ ਜਦੋਂ ਆਹ ਲੋਕ ਨਹੀਂ ਮੋੜਦੇ, ਉਹ ਪੈਸਾ ਹੁੰਦਾ ਆਮ ਜਨਤਾ ਦਾ, ਜੋ ਆਮ ਜਨਤਾ ਨੇ ਰੱਖਿਆ ਹੁੰਦਾ ਉੱਥੇ ਪੈਸਾ, ਉਹ ਪੈਸਾ ਲੈ ਕੇ ਨਹੀਂ ਮੋੜਦੇ, ਸਰਕਾਰ ਦਾ ਸਹਾਰਾ ਲੈ ਕੇ, ਸਰਕਾਰ ਦਾ ਮੋਢਾ ਵਰਤ ਕੇ ਜਦੋਂ ਆਹ ਲੋਕ ਆਪਣੀਆਂ ਸੈਟਿੰਗਾਂ ਕਰ ਲੈਂਦੇ ਨੇ, ਤਾਂ ਜਿਹੜੇ ਉਹ ਛੋਟੇ-ਛੋਟੇ ਸੰਸਥਾਵਾਂ ਹੁੰਦੀਆਂ ਨੇ, ਸਰਕਾਰੀ ਸੰਸਥਾਵਾਂ ਬੈਂਕਾਂ ਦੇ ਰੂਪ ਦੇ ਵਿੱਚ, ਉਹ ਖਤਮ ਹੋ ਜਾਂਦੀਆਂ ਨੇ, ਉਹ ਸੰਸਥਾਵਾਂ ਮਰ ਜਾਂਦੀਆਂ ਨੇ। ਤੇ ਜਿਵੇਂ ਆਪਣੇ ਅਡਾਨੀ ਸਾਹਿਬ ਨੇ, ਗੌਤਮ ਅਡਾਨੀ, ਤੇ ਦੇਖੋ ਕਿ 10 ਕੰਪਨੀਆਂ ਸੀ, 10 ਕੰਪਨੀਆਂ ਦੇ ਸਿਰ ਦੇ ਉੱਪਰ 67,000 ਕਰੋੜ ਰੁਪਏ ਦਾ ਕਰਜ਼ਾ ਸੀ, ਉਹ ਕੰਪਨੀਆਂ ਪੇ ਨਹੀਂ ਸੀ ਕਰ ਪਾ ਰਹੀਆਂ। ਅਡਾਨੀ ਸਾਹਿਬ ਨੇ, ਸਰਕਾਰ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਹੈ ਨਾ ਕਿਹਦੀ ਸੁਣਦੀ ਹੈ, ਅਡਾਨੀ ਸਾਹਿਬ ਨੇ 67,000 ਕਰੋੜ ਦੇ ਵਿੱਚੋਂ 16,000 ਕਰੋੜ ਪੇ ਕੀਤਾ ਤੇ ਉਹ ਦਸੋਂ ਦੀਆਂ 10 ਕੰਪਨੀਆਂ ਅਡਾਨੀ ਸਾਹਿਬ ਨੇ ਲੈ ਲਈਆਂ। ਇਹ ਅਡਾਨੀ ਗਰੁੱਪ ਹੈ ਜਿਹੜਾ, ਅਡਾਨੀ ਗਰੁੱਪ ਲਿਮਟਿਡ, ਉਹਦਾ 10 ਦੀਆਂ 10 ਹੀ ਕੰਪਨੀਆਂ ਹੈ ਹਿੱਸਾ ਬਣ ਗਿਆ। ਅਨਿਲ ਅੰਬਾਨੀ ਸਾਹਿਬ ਨੇ, ਉਹਨਾਂ ਦੇ ਸਿਰ ਦੇ ਉੱਪਰ ਜਿਹੜਾ ਕਰਜ਼ਾ ਸੀ ਉਹ ਕਰਜ਼ਾ 22,000 ਕਰੋੜ ਦਾ ਕਰਜ਼ਾ ਸੀ, ਪਰ 22,000 ਕਰੋੜ ਦਾ ਕਰਜ਼ਾ ਉਹ ਭਰ ਨਹੀਂ ਸਕੇ, ਹੱਥ ਉਹਨਾਂ ਦੇ ਸਿਰ ਦੇ ਉੱਪਰ ਵੱਡੇ ਸੀ। 425 ਕਰੋੜ ਪੇ ਕੀਤਾ, 21,500 ਕਰੋੜ ਉਹਨਾਂ ਨੇ ਆਪਣਾ ਮਾਫ ਕਰਵਾ ਲਿਆ। ਦੇਖੋ ਕਿ ਇਹੋ ਜਿਹੇ ਮਤਲਬ ਦੇਸ਼ ਦੇ ਵਿੱਚ ਸਰਮਾਏਦਾਰ ਨੇ, ਪੂੰਜੀਪਤੀ ਨੇ, ਕਾਰਪੋਰੇਟ ਹਾਊਸ ਨੇ ਕਿ ਜਿੰਨੇ ਮਰਜ਼ੀ ਕਰਜ਼ੇ ਲਿਓ ਕੋਈ ਨਹੀਂ ਸੁਣਦਾ। ਪਰ ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਨੇ ਕਿ ਜਿਵੇਂ ਤੁਸੀਂ ਵੱਡੇ ਲੋਕਾਂ ਦਾ ਕਰਜ਼ਾ ਮਾਫ ਕਰਦੇ ਹੋ, ਉੱਦਾਂ ਹੀ ਕਰਜ਼ਾ ਮਾਫ ਕਰੋ ਆਮ ਕਿਸਾਨਾਂ ਦਾ। ਇਹ ਦੋਸਤੋ ਦੋ ਵੱਡੀਆਂ ਖਬਰਾਂ ਸੀ ਜਿਨ੍ਹਾਂ ਨਾਲ ਤੁਹਾਡੀ ਸਾਂਝ ਪਵਾਈ, ਤੇ ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।